ਹਾਂਜੀ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਸਵੇਰੇ ਸਵੇਰੇ ਉੱਠਿਆ ਸੀਗਾ ਤੇ ਉੱਠ ਕੇ ਚਾਹ ਚੂਹ ਪੀਤੀ, ਤੇ ਜਿਵੇਂ ਚਾਹ ਪੀਤੀ ਤੇ ਬਾਹਰ ਨਿਕਲਣ ਲੱਗਾ ਤੇ ਮੀਂਹ ਲੱਗ ਪਿਆ। ਤੇ ਅੱਜ ਤੁਹਾਨੂੰ ਮੀਂਹ ਦਿਖਾਉਂਦੇ ਹਾਂ ਸਵੇਰੇ ਸਵੇਰੇ ਆਪਣੇ ਕਿੰਨਾ ਮੀਂਹ ਪੈ ਰਿਹਾ ਤੇ ਕਿੰਨਾ ਮੀਂਹ ਪੈ ਰਿਹਾ ਸਵੇਰੇ ਸਵੇਰੇ। ਤਾਂ ਹਲੇ ਸਾਢੇ ਕੁ ਅੱਠ ਦਾ ਟਾਈਮ ਆ, ਅੱਠ ਵੱਜ ਕੇ ਵੀਹ ਕੁ ਮਿੰਟ ਹੋਏ ਆ ਤੇ ਮੀਂਹ ਦੇਖੋ ਤੁਸੀਂ ਇੱਧਰ ਸਾਰਾ ਪਾਣੀ ਕਿੱਦਾਂ ਭਰ ਗਿਆ ਸਾਡੇ। ਤੇ ਅੱਜ ਲੱਗਦਾ ਫੇਰ ਚੋ ਆਉਣਗੇ ਤੇ ਚੋ ਚੋ ਆਉਣ ਦਾ ਜਾਣੀ ਸੌ ਪਰਸੈਂਟ ਚਾਂਸ ਹੈਗਾ ਕਿ ਸਵੇਰੇ ਆਉਣਗੇ ਜ਼ਰੂਰ। ਆਪਣੇ ਏਰੀਏ ਦਾ ਹਾਲ ਇਹ ਹੈ ਜੀ, ਜੇ ਥੋੜ੍ਹਾ ਜਿਹਾ ਵੀ ਮੀਂਹ ਪੈ ਜਾਵੇ ਤੇ ਨਾਲੇ ਪਾਣੀ ਆ ਜਾਂਦਾ। ਤੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਜਦੋਂ ਮੀਂਹ ਪੈਂਦੇ ਤੁਹਾਨੂੰ ਪਤਾ ਪਾਣੀ ਕਿੱਦਾਂ ਆ ਜਾਂਦੇ ਆ। ਇੱਥੇ ਮੀਂਹ ਪੈਂਦਾ ਤੇ ਚੋ ਮਿੰਟੋ ਮਿੰਟ ਹੀ ਆ ਜਾਂਦੇ। ਵੈਸੇ ਸਾਡਾ ਜਿਹੜਾ ਏਰੀਆ ਥੋੜ੍ਹਾ ਜਿਹਾ ਹੈਗਾ ਸੇਫ ਆ, ਤੇ ਹੋਰ ਆਲੇ ਦੁਆਲੇ ਜਿੰਨੇ ਕੁ ਵੀ ਹੈਗੇ ਉੱਥੇ ਪਾਣੀ ਪੂਣੀ ਆ ਜਾਂਦਾ। ਪਰ ਇਹ ਆ ਕਿ ਪਿੰਡਾਂ ਨੂੰ ਨੁਕਸਾਨ ਨਹੀਂ ਪਹੁੰਚਦਾ ਹੈਗਾ ਤਾਂ, ਪਰ ਫਿਰ ਵੀ ਚੋਆਂ ਚੂਆਂ ਦੇ ਵਿੱਚ ਪਾਣੀ ਕਾਫੀ ਆ ਜਾਂਦਾ। ਜਿੱਦਾਂ ਇੱਧਰ ਉੱਧਰ ਆਉਣਾ ਜਾਣਾ ਹੋਵੇ ਤਾਂ ਫਿਰ ਬਹੁਤ ਮੁਸ਼ਕਲ ਹੋ ਜਾਂਦੀ ਆ। ਤੇ ਦੋ ਘੰਟੇ ਹੋ ਗਏ ਸਾਡੇ ਮੀਂਹ ਪੈਂਦਿਆਂ ਨੂੰ, ਤੁਸੀਂ ਹਾਲ ਦੇਖੋ ਕੀ ਹੋਇਆ ਵਾ ਤੇ ਪਾਣੀ ਪਾਣੀ ਹੋਇਆ ਪਿਆ ਵਾ, ਬੜਾ ਮੁਸ਼ਕਲ ਹੋ ਗਿਆ। ਦੋ ਤਿੰਨ ਘੰਟੇ ਦੇ ਵਿੱਚ ਇੰਨਾ ਕੁ ਮੀਂਹ ਪੈ ਚੁੱਕਿਆ, ਮੇਰੇ ਹਿਸਾਬ ਨਾਲ ਅੱਜ ਤਾਂ ਇੰਨਾ ਕੁ ਚੋ ਆਉਣਗੇ ਕਿ ਜਿੰਨਾ ਆਪਾਂ ਦੱਸ ਨਹੀਂ ਸਕਦੇ। ਤਾਂ ਰੱਬੇ ਰਾਖਾ ਵਾ। ਇੱਥੇ ਮੈਂ ਤੁਹਾਨੂੰ ਇੱਧਰ ਵੀ ਦਿਖਾਉਣਾ ਘੁਮਾ, ਦੇਖੋ ਹਾਲ ਕਿਆ, ਹਨੇਰੀ ਕਿੰਨੀਆਂ ਚੱਲ ਰਹੀਆਂ ਵਾ। ਕਰ ਦਿੱਤਾ ਤਕਰੀਬਨ ਤਕਰੀਬਨ ਤਿੰਨ ਘੰਟੇ ਹੋ ਗਏ ਮੀਂਹ ਪੈਂਦੇ ਨੂੰ ਤੇ ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ। ਤੇ ਅੱਜ ਸਾਡੇ ਪਿੰਡ ਕਹਿੰਦੇ ਚੋ ਫੇਰ ਆ ਗਿਆ ਤੇ ਮੈਂ ਜਾਂਦਾ ਪਿਆ ਹੁਣ ਗਲੀਆਂ ਗਲੀਆਂ। ਇੱਕ ਗਲੀਆਂ ਸਾਡੇ ਪਿੰਡ ਦੀਆਂ ਦੇਖ ਲਓ ਕਿਹੋ ਜਿਹੀਆਂ ਵਾ, ਐਦਾਂ ਲੱਗਦਾ ਜਿੱਦਾਂ ਉੱਨੀ ਸੌ ਸੰਤਾਲੀ ਦੀਆਂ ਗਲੀਆਂ ਹੁੰਦੀਆਂ ਵਾ। ਤੇ ਹੁਣ ਦੇਖਣ ਜਾ ਰਿਹਾ, ਅੱਜ ਚੋ ਆ ਗਿਆ ਵਾ, ਕਹਿੰਦੇ ਫੇਰ ਪਾਣੀ ਆ ਗਿਆ ਵਾ ਤੇ ਅੱਜ ਪਹਿਲਾਂ ਨਾਲੋਂ ਵੀ ਜ਼ਿਆਦਾ ਆ ਗਿਆ। ਤੇ ਮੈਂ ਕਿਹਾ ਚਲੋ ਜਾ ਕੇ ਦੇਖ ਕੇ ਆਉਂਦੇ ਆ। ਨਾਲ ਦੇ ਪਿੰਡਾਂ 'ਚ ਪਾਣੀ ਬਹੁਤ ਆ ਚੁੱਕਿਆ ਵਾ ਸਾਡੇ। ਬੱਚੇ ਨੂੰ ਆਪਣੇ ਨਾਲ ਲੈ ਲਿਆ, ਮੈਂ ਕਿਹਾ ਆਓ ਚਲੀਏ ਹੁਣ ਤੇ ਚੋ ਚੂ ਦੇਖ ਕੇ ਆਉਂਦੇ। ਚੋ ਬਹੁਤ ਆਇਆ ਹੋਇਆ ਵਾ ਸਾਡੇ ਪਿੰਡ ਦਾ ਅੱਜ ਵੀ। ਅੱਗੇ ਤਾਂ ਬਹੁਤ ਘੱਟ ਆਉਂਦਾ ਤੇ ਪਰ ਅੱਜ ਪਾਣੀ ਬਹੁਤ ਆ ਗਿਆ। ਜਿਵੇਂ ਮੈਂ ਸਵੇਰੇ ਦੱਸਿਆ ਸੀਗਾ ਨਾ ਕਿ ਅੱਜ ਪਾਣੀ ਮੀਂਹ ਲੱਗ ਪਿਆ ਤੇ ਪਾਣੀ ਪੂਣੀ ਆਉਣ ਦਾ ਚਾਂਸ ਬਹੁਤ, ਤਿੰਨ ਚਾਰ ਘੰਟੇ ਨੂੰ ਨਿਕਲ ਚੱਲੇ ਆ ਹੁਣ ਤੇ ਚੋ ਦੇਖਣ ਜਾਂਦੇ ਪਏ ਅੱਜ ਫਿਰ। ਅੱਜ ਤੀਜੀ ਵਾਰ ਚੋ ਆਇਆ ਤੇ ਅੱਗੇ ਨਾਲੋਂ ਜਾ ਕੇ ਦੇਖਦੇ ਆ ਕਿੰਨਾ ਕੁ ਪਾਣੀ ਹੈਗਾ, ਕਿੰਨਾ ਕੁ ਨਹੀਂ ਹੈਗਾ। ਵੈਸੇ ਤਾਂ ਮੈਂ ਜਦੋਂ ਤੁਰਨ ਲੱਗਾ ਸੀ ਚਾਚਾ ਦੱਸਦਾ ਸੀਗਾ ਮੈਨੂੰ ਤੇ ਕਹਿੰਦਾ ਪਾਣੀ ਉਰੇ ਤੱਕ ਆ ਗਿਆ ਵਾ, ਤੇ ਮੈਂ ਕਿਹਾ ਚੱਲ ਬਾਕੀ ਜਾ ਕੇ ਉੱਥੇ ਕਲੀਅਰ ਪਤਾ ਹੋਣਾ ਕਿ ਕਿੰਨਾ ਕੁ ਪਾਣੀ ਆਇਆ। ਪਰ ਅੱਜ ਦੇ ਹਾਲਾਤ ਬਹੁਤ ਜ਼ਿਆਦਾ ਭਿਆਨਕ ਆ ਤੇ ਆਲੇ ਦੁਆਲੇ ਸਾਰੇ ਪਾਣੀ ਆ ਵੜਿਆ ਸਾਡੇ। ਤੇ ਸਾਡੇ ਜਿਹੜੇ ਉਹ ਬਿਆਸ ਦਰਿਆ ਦੇ ਲਾਗੇ, ਮੈਨੂੰ ਤਾਂ ਵਿਚਾਰਿਆਂ ਦਾ ਉਹਨਾਂ ਦਾ ਫਿਕਰ ਪਿਆ ਕਿ ਕੀ ਹਾਲ ਹੋਊਗਾ ਉਹਨਾਂ ਦਾ ਅੱਜ। ਤੇ ਹੁਣ ਅੱਗੇ ਜਾ ਕੇ ਦੇਖਦੇ ਹੋ, ਦੇਖੋ ਕਿੰਨੇ ਲੈ ਕੇ ਛਤਰੀਆਂ ਖੜੇ ਆ, ਸਾਰੇ ਸਾਡੇ ਪਿੰਡ ਦੇ ਹੀ ਆ ਇਹ। ਤੇ ਅੱਗੇ ਅੱਗੇ ਜਾ ਕੇ ਪਤਾ ਲੱਗਣਾ ਕਿ ਪਾਣੀ ਕਿੰਨਾ ਹੈਗਾ। ਇਹ ਸਾਰੇ ਪਾਣੀ ਦੇਖਣ ਆਉਂਦੇ, ਜਿੱਦਾਂ ਚੋਜ ਸਾਡੇ ਪਿੰਡ ਆਉਂਦਾ ਉਦੋਂ ਦੇਖਣ ਆਉਂਦੇ ਹੁੰਦੇ ਇਹ। ਤੇ ਅੱਗੇ ਵੀ ਆਪਾਂ ਇਸੇ ਤਰ੍ਹਾਂ ਗਏ ਸੀ ਤੇ ਅੱਜ ਫੇਰ ਉਸੇ ਤਰ੍ਹਾਂ ਚੱਲੇ ਆ। ਤੇ ਹੁਣ ਤੁਹਾਨੂੰ ਆਪਾਂ ਨੂੰ ਜਾ ਕੇ ਰੱਛ ਦਿਖਾਉਂਦੇ ਆ। ਦੇਖੋ ਸਾਡੇ ਪਿੰਡ ਦੇ ਕਿੱਦਾਂ ਬੰਦੇ ਖੜੇ ਹੋਏ ਆ ਸਾਰੇ। ਅੱਜ ਤੁਹਾਨੂੰ ਪਾਣੀ ਦਿਖਾਉਂਦੇ ਆ ਅੱਜ ਆਪਣੇ ਪਿੰਡ ਦਾ। ਸਾਡੇ ਪਿੰਡ ਪਾਣੀ ਦੇਖੋ ਕਿੰਨਾ ਆ ਚੁੱਕਿਆ ਤੇ ਬਹੁਤ ਮਾੜੇ ਜ਼ਿਆਦਾ ਭਿਆਨਕ ਹਾਲਾਤ ਹੋਣ ਲੱਗੇ ਹੋ ਆ। ਤੇ ਅੱਗੇ ਇੱਥੇ ਤੱਕ ਪਾਣੀ ਨਹੀਂ ਆਉਂਦਾ ਹੁੰਦਾ ਸੀਗਾ, ਪਰ ਇਸ ਵਾਰੀ ਇੱਥੇ ਤੱਕ ਵੀ ਪਾਣੀ ਆ ਚੁੱਕਿਆ ਵਾ। ਜਿਵੇਂ ਮੈਂ ਤੁਹਾਨੂੰ ਦੱਸਦਾ ਸੀਗਾ ਸਵੇਰੇ, ਮੈਂ ਕਿਹਾ ਥੱਲੇ ਮੀਂਹ ਬਹੁਤ ਜ਼ਿਆਦਾ ਜ਼ੋਰ ਨਾਲ ਪੈ ਰਿਹਾ, ਕਿਤੇ ਦੋ ਤਿੰਨ ਘੰਟਿਆਂ ਦੇ ਵਿੱਚ ਹਾਲਾਤ ਖਰਾਬ ਹੋਣ ਵਾਲੇ ਆ। ਲੱਗਿਆ ਪਿਆ ਵਾ ਪਾਣੀ, ਦੇਖ ਲਓ ਤੁਸੀਂ ਕਿੱਦਾਂ ਚੱਲਦਾ ਪਿਆ ਵਾ। ਤੇ ਸ਼ਾਮ ਤੱਕ ਹਾਲੇ ਦੇਖੋ, ਹਾਲੇ ਤਾਂ ਚਾਰ ਪੰਜ ਘੰਟੇ ਮੀਂਹ ਪਿਆ। ਸਵੇਰੇ ਅੱਠ ਵਜੇ ਮੀਂਹ ਲੱਗਿਆ ਸੀਗਾ ਤੇ ਹਾਲੇ ਇੱਕ ਲਗਭਗ ਇੱਕ ਡੇਢ ਵਜਾ, ਤੇ ਆਲੇ ਦੁਆਲੇ ਪਿੰਡਾਂ 'ਚ ਤਾਂ ਪਾਣੀ ਵੜ ਵੀ ਚੁੱਕਿਆ ਵਾ। ਜਿੰਨੀ ਅੱਜ ਪਾਣੀ ਦੀ ਰਫ਼ਤਾਰ ਆ ਤੇ ਇੰਨੀ ਰਫ਼ਤਾਰ ਮੈਂ ਆਪਣੇ ਸਮੇਂ ਦੇ ਵਿੱਚ ਕਦੇ ਨਹੀਂ ਦੇਖੀ, ਤੇ ਪਰ ਅੱਜ ਬਹੁਤ ਮਾੜੇ ਜ਼ਿਆਦਾ ਹਾਲਾਤ ਹੋਣ ਲੱਗੇ ਹੋ ਆ। ਜੇ ਕਿਤੇ ਸ਼ਾਮ ਤੱਕ ਮੀਂਹ ਪੈ ਗਿਆ ਤੇ ਦੇਖੋ ਕਿਆ ਹੁੰਦਾ। ਪਰ ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਮਿਹਰ ਭਰਿਆ ਹੱਥ ਰੱਖੇ ਸਾਰਿਆਂ ਤੇ, ਸਾਰੇ ਪਿੰਡਾਂ ਤੇ, ਤੇ ਨੁਕਸਾਨ ਕਿਸੇ ਦਾ ਨਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ। ਬਣਿਆ ਪਿਆ ਸ਼ਾਮ। ਦੇਖੋ ਕਿੱਦਾਂ ਖੜੇ ਹੋਏ ਆ ਸਾਰੇ, ਪਾਣੀ ਦੇਖਦੇ ਪਏ ਆ। ਤੇ ਹੁਣ ਮੀਂਹ ਹਟਿਆ ਤਾਂ ਹੈਗਾ ਵਾ ਥੋੜ੍ਹਾ ਜਿਹਾ, ਬਾਕੀ ਦੇਖਦੇ ਆ ਅੱਗੇ ਕਿਆ ਬਣਦਾ। ਆਪਣੇ ਪਿੰਡ ਦੇ ਸਾਰੇ ਆ ਕੇ ਬੰਦੇ ਇੱਥੇ ਖੜੇ ਹੋਏ ਆ, ਦੇਖ ਲਓ ਕਿੱਦਾਂ ਪਿੱਛੇ ਪੂਰੀ ਸੜਕ ਭਰੀ ਹੋਈ ਪਈ ਆ। ਹਾਲੇ ਅੱਧੇ ਪਚੱਧੇ ਚੱਲ ਗਏ ਆ ਤੇ ਇੱਧਰ ਆਪਾਂ ਵੀ ਚੋ ਦੇਖਣ ਆਏ ਹੈਗੇ ਆ। ਤਾਂ ਤੁਸੀਂ ਅੱਜ ਪਾਣੀ ਦੇਖ ਲਓ ਕਿੱਦਾਂ ਵਾ, ਅੱਜ ਪਹਿਲੀ ਵਾਰੀ ਇੰਨਾ ਪਾਣੀ ਆਇਆ, ਸਾਰੇ ਇੱਧਰ ਭਰਿਆ ਭੁਰਿਆ ਹੋਇਆ ਦੇਖ ਲਓ। ਸਾਰੇ ਪਿੰਡ ਦੇ ਸਾਰੇ ਹੀ ਆ ਕੇ ਖੜੇ ਆ। ਜਦੋਂ ਚੋ ਆਉਂਦਾ ਹੁੰਦਾ ਫਿਰ ਇੱਥੇ ਇੱਦਾਂ ਹੀ ਮੇਲਾ ਲੱਗਦਾ ਹੁੰਦਾ। ਤੇ ਆਹ ਤੁਸੀਂ ਦੇਖ ਲਓ, ਮੇਰਾ ਭਤੀਜਾ ਖੜਾ ਹੋਇਆ ਵਾ। ਤੇ ਬੜੇ ਹਾਲਾਤ ਭਿਆਨਕ ਅੱਜ ਦੇ। ਤੇ ਬਾਕੀ ਆਲੇ ਦੁਆਲੇ ਵੀ ਜਾ ਕੇ ਦੇਖ ਕੇ ਆਉਂਦੇ ਹੁਣ ਕੀ ਬਣਦਾ। ਆਪਾਂ ਆਏ ਸੀਗੇ ਜਿਵੇਂ ਪਿੰਡ ਦਾ ਚੋ ਦੇਖਣ ਤੇ ਹੁਣ ਆਪਾਂ ਘਰ ਜਾ ਰਹੇ ਹਾਂ। ਠੀਕ ਹੈ ਜੀ, ਮਿਲਾਂਗੇ ਅਗਲੀ ਨੈਕਸਟ ਵੀਡੀਓ ਦੇ ਨਾਲ। ਤੇ ਸਾਡੇ ਪਿੰਡ ਦੇ ਤੁਸੀਂ ਹਾਲਾਤ ਦੇਖੇ ਲਏ ਕਿਹੋ ਜਿਹੇ ਸੀਗੇ ਨਾ। ਵੈਸੇ ਆਪਣਾ ਪਿੰਡ ਤਾਂ ਸਹੀ ਸੀਗਾ ਤੇ ਬਸ ਚੋ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਗਿਆ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਦੇ ਨਾਲ।